ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਨਾਂ ਜੀ ਆਪਣਾ ਤੇ ਕਿਹੜੀ ਵਾਰਡ ਦੇ ਵਿੱਚੋਂ ਜਿਹੜੀ ਚੋਣ ਲੜ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਵਾਰਡ ਨੰਬਰ 20 ਦੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਓ ਗੱਜ ਕੇ ਫਤਿਹ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਵਾਰਡ ਨੰਬਰ 20 ਤੋਂ ਅਮਨ ਅਰੋੜਾ, ਵਾਰਡ ਨੰਬਰ 20 ਦੇ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਆਪਾਂ ਬਟਨ ਦਬਾ ਕੇ ਕਮਲ ਦੇ ਫੁੱਲ ਦਾ, ਤੇ ਆਪਾਂ ਮੈਨੂੰ ਮੇਰੇ ਵੀਰ ਸਾਰੇ ਵਾਰਡ ਵਾਸੀ, ਮੇਰੀਆਂ ਮਾਵਾਂ ਭੈਣਾਂ, ਮੇਰੇ ਭਰਾ ਵੀਰ ਬਜ਼ੁਰਗ ਮੈਨੂੰ ਕਾਮਯਾਬ ਬਣਾਓ ਤਾਂ ਜੋ ਮੈਂ ਇਸ ਵਾਰਡ ਦਾ ਵਿਕਾਸ ਕਰਾ ਸਕਾਂ।
Sir, door to door campaign ਤੁਹਾਡੇ ਵੱਲੋਂ ਚੱਲ ਰਿਹਾ ਵਾ, ਕਿਸ ਤਰ੍ਹਾਂ ਦਾ ਇਸ ਵੇਲੇ ਜਿਹੜਾ ਹੁੰਗਾਰਾ ਵਾ ਵਾਰਡ ਵਾਸੀਆਂ ਵੱਲੋਂ ਤੁਹਾਨੂੰ ਮਿਲ ਰਿਹਾ?
ਵੇਖੋ ਜੀ, ਜਿੰਦੇ ਘਰ ਜਾਂਦੇ ਆ ਜੀ, ਪੂਰੀ ਉਹ ਸਾਡੀ ਰਿਸਪੈਕਟ ਕਰ ਰਹੇ ਆ, ਸਾਨੂੰ ਆਪਣੇ ਪੁੱਤਾਂ ਵਾਂਗੂ ਆਸ਼ੀਰਵਾਦ ਦੇ ਰਹੇ ਆ ਵੀ ਇਸ ਵਾਰ ਉਹਨਾਂ ਨੇ ਸਾਨੂੰ ਇੱਕ ਤਰਫਾ ਫੈਸਲਾ ਵਾਰਡ ਵਾਸੀਆਂ ਲੈ ਲਿਆ ਵਾ ਕਿ ਇਸ ਵਾਰ ਕਮਲ ਦੇ ਫੁੱਲ ਤੇ ਅਸੀਂ ਕਮਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਅਮਨ ਅਰੋੜਾ, ਜੋ ਮੈਂ ਤੁਹਾਡਾ ਪੁੱਤਰ ਹਾਂ, ਇਹਨੂੰ ਕਾਮਯਾਬ ਕਰਕੇ ਭੇਜਣਾ ਵਾ ਤੇ ਇਸ ਵਾਰਡ ਦਾ ਵਿਕਾਸ ਜਿਹੜਾ ਹੋ ਸਕੇ।
ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਆਪਣੇ ਵਾਰਡ ਦੇ ਲੈ ਕੇ ਤੇ ਵਾਰਡ ਵਾਸੀਆਂ ਦੇ ਵਿੱਚ ਜਾ ਰਹੇ ਹੋ?
ਵੇਖੋ ਜੀ, 3 ਸਾਲ ਤੇ ਇਹ ਸਰਕਾਰ ਬਣੀ ਨੂੰ ਹੋ ਗਏ ਆ ਜੀ, ਤੇ ਕੋਈ ਵਿਕਾਸ ਹੋਇਆ ਨਹੀਂ ਜੀ। ਵੇਖੋ, ਸੀਵਰੇਜ ਨਿਕਲਣ ਵਾਲੇ ਆ ਜੀ, ਲਾਈਟਾਂ ਜਗਦੀਆਂ ਨਹੀਂ ਗਲੀਆਂ ਦੇ ਵਿੱਚ, ਸਫਾਈ ਹੁੰਦੀ ਨਹੀਂ ਜੀ। ਹੋਰ ਵੀ ਛੋਟੇ ਛੋਟੇ ਕਈ ਮੁੱਦੇ ਹੈਗੇ ਆ ਜਿਹੜੇ ਕਿ ਇਸ ਟਾਈਮ ਬਹੁਤ ਵੱਡੇ ਮੁੱਦਿਆਂ ਦਾ ਰੂਪ ਧਾਰਨ ਕਰ ਚੁੱਕੇ ਆ। ਤੋਂ ਮੇਰੀ ਹਰ ਵਾਰਡ ਵਾਸੀ ਨੂੰ ਇਹ ਅਪੀਲ ਆ ਕਿ ਆਪਣੇ ਪੁੱਤ ਨੂੰ ਕਾਮਯਾਬ ਕਰੋ। ਵਾਰਡ ਨੰਬਰ 20 ਤੋਂ ਕਮਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰਕੇ ਭੇਜੋ ਤਾਂ ਜੋ ਆਪਾਂ ਆਪਣੇ ਵਾਰਡ ਦਾ ਕੰਮ ਕਰਾ ਸਕੀਏ।
ਸਰ, ਤੁਸੀਂ ਵੀ ਇੱਕ ਨੌਜਵਾਨ ਆਗੂ ਜੇ, ਯੂਥ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰੋਗੇ ਆਪਣੇ ਵੱਲੋਂ ਇਹਨਾਂ ਇਲੈਕਸ਼ਨਾਂ ਦੇ ਕਰਕੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਵੇਖੋ ਅਪੀਲ ਕਰਦਾ ਵਾਂ ਕਿ ਇਸ ਵਾਰ ਆਪਾਂ ਜਿਹੜੀ ਆ ਕਮਲ ਦਾ ਫੁੱਲ, ਇਹਨੂੰ ਜਿਤਾ ਕੇ ਇੱਥੋਂ ਭੇਜੀਏ ਤਾਂ ਜੋ ਆਪਾਂ ਨਸ਼ਾ ਮੁਕਤ ਆਪਣਾ ਪੰਜਾਬ, ਆਪਣੀ ਵਾਰਡ, ਆਪਣਾ ਸ਼ਹਿਰ ਕਰ ਸਕੀਏ ਜੀ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਵਾਰਡ ਵਾਸੀਆਂ ਨੂੰ ਅਪੀਲ ਹੈ ਜੀ, 2 ਮਾਰਚ ਵਾਲੇ ਦਿਨ ਆਪਣੇ ਪੁੱਤਰ ਤੇ ਯਕੀਨ ਕਰਕੇ ਕਮਲ ਦੇ ਬਟਨ ਤੇ ਮੋਹਰਾਂ ਲਾ ਕੇ ਪੁੱਤ ਨੂੰ ਵੱਡੀ ਲੀਡ ਤੋਂ ਜਿਤਾ ਕੇ ਇਸ ਵਾਰਡ ਵਿੱਚ ਜਿਤਾਓ ਜੀ।
ਹਾਂਜੀ ਸਰ, ਬੀਜੇਪੀ ਦੇ ਵੱਲੋਂ ਤੁਸੀਂ ਚੋਣ ਮੈਦਾਨ 'ਚ ਜੇ ਉਮੀਦਵਾਰ ਉਤਾਰਿਆ, ਚੋਣ ਕੈਂਪੇਨ ਕਰ ਰਹੇ ਜੇ ਡੋਰ ਟੂ ਡੋਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ ਜੀ, ਪਹਿਲਾਂ ਤੇ ਮੈਂ ਆਪਣੀ ਵਾਰਡ ਵਾਸੀ ਜਿਹੜੇ 20 ਨੰਬਰ ਵਾਰਡ ਦੇ ਵਾਸੀ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹੁੰਗਾਰਾ ਭਾਜੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਮੇਰੇ ਭਰਾਵਾਂ ਨਾਲ।
ਮੈਂ ਗਲੀਆਂ ਕੱਢ ਰਿਹਾ ਵਾਂ ਤੇ ਇੰਨਾ ਹੁੰਗਾਰਾ ਵਾ ਕਿ ਉਹ ਆਪ ਮੇਰੇ ਨਾਲ ਚੱਲ ਰਹੇ ਆ। ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੋਟ ਦੀ ਜੀ। ਉਹ ਕਹਿੰਦੇ, ਬੇਟਾ ਤੂੰ ਘਰ ਬਹਿ, ਵੋਟਾਂ ਤੈਨੂੰ ਅਸੀਂ ਪਾਉਣੀਆਂ ਵਾ, ਅਸੀਂ ਪਵਾਉਣੀਆਂ ਵਾ, ਵਾਰਡ ਤੋਂ ਤੈਨੂੰ ਜਿਤਾ ਕੇ ਭੇਜਣਾ। ਬਹੁਤ ਬਹੁਤ ਹੀ ਇਹਨਾਂ ਦਾ ਧੰਨਵਾਦ ਆ। ਔਰ ਮੈਂ ਫਿਰ ਵੀ ਵਾਰਡ ਨੰਬਰ 20 ਦੇ ਵਾਸੀਆਂ ਨੂੰ ਇੱਕੋ ਹੱਥ ਜੋੜ ਕੇ ਉਹਨਾਂ ਦੇ ਚਰਨਾਂ ਦਾ ਦਾਸ ਬਣ ਕੇ ਹਮੇਸ਼ਾ ਅਮਨ ਅਰੋੜਾ ਰਹੇਗਾ ਜੀ। ਔਰ ਦੂਜੀ ਗੱਲ ਇਹ ਹੈ ਕਿ ਹਮੇਸ਼ਾ ਕਦੀ ਵੀ ਇੱਕ ਵਾਰੀ ਤੁਸੀਂ ਜਿੱਤ ਸਾਡੀ ਝੋਲੀ 'ਚ ਪਾਓ, ਆਪਣੇ ਪੁੱਤਾਂ ਦੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖੋ, ਤੁਹਾਨੂੰ ਅਗਰ ਤੁਹਾਡੇ ਕੰਮ ਨਾ ਆਉਣਗੇ, ਅਸੀਂ ਦੁਬਾਰਾ ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਵਾਂਗੇ।
ਸਰ, ਬੀਜੇਪੀ ਦੇ ਯੂਥ ਵਿੰਗ ਦੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਯੂਥ ਨੂੰ ਕੀ ਅਪੀਲ ਕਰੋਗੇ?
ਮੈਂ ਯੂਥ ਨੂੰ ਇਹੋ ਹੀ ਅਪੀਲ ਕਰਦਾ ਹਾਂ ਜੀ, ਨਸ਼ਿਆਂ ਜਿਹੜੇ ਕੋਹੜ ਹੈ ਨਸ਼ਿਆਂ ਦਾ, ਇਹ ਚੋਂ ਲੋਕਾਂ ਨੂੰ ਕੱਢੀਏ, ਇਹ ਚੋਂ ਲੋਕਾਂ ਨੂੰ ਕੱਢੀਏ ਤੇ ਆਪਾਂ ਖੇਡਾਂ ਵੱਲ ਹੋਈਏ। ਦੂਜੀ ਗੱਲ ਇਹ ਹੈ ਜੀ, ਕਿਤੇ ਨਾ ਕਿਤੇ ਬੀਜੇਪੀ ਇੱਥੇ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਆ, ਜੋ ਕਿ ਮਤਲਬ ਤੁਸੀਂ ਦੇਖਦੇ ਹੋ ਨਸ਼ੇ, ਚੋਰੀਆਂ, ਗੈਂਗਵਾਰ, ਇਹ ਕਿਤੇ ਨਾ ਕਿਤੇ ਖਤਮ ਹੋਣੇ ਚਾਹੀਦੇ ਆ। ਔਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜੀ ਝੂਠੀ ਸਰਕਾਰ ਆ, ਇਹਦਾ ਤਾਂ ਬੇੜਾ ਹੀ ਗਰਕ ਹੋ ਗਿਆ ਜੀ। ਔਰ ਕਿਤੇ ਨਾ ਕਿਤੇ ਲੋਕ ਜਿਹੜੇ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਪਹਿਲੀ ਪਸੰਦ ਬਣਾ ਰਹੇ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆ ਤੇ ਵਾਰਡਾਂ 'ਚ ਉਹਨਾਂ ਦੇ ਹੀ ਜਿਹੜੇ ਨੇ ਦੋ ਦੋ ਬੰਦੇ ਖਲੋਤੇ ਨੇ?
ਭਾਜੀ ਤੁਸੀਂ, ਹੀਰਾ ਜੀ, ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਇਓ ਮੇਰੇ ਕੋਲੇ। ਗੱਲ ਇਹ ਹੈ ਜੀ, ਇੱਕ ਵਾਰਡ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਜਾਣੇ ਜਿਹੜੇ ਖੜੇ ਆ ਜੀ, ਆਪੋ ਆਪ ਤਾਂ ਲੱਗੀ ਹੈ ਜੀ। ਉਹ ਕਹਿੰਦਾ ਮੈਂ ਲੁੱਟ ਕੇ ਖਾ ਜਾਂ, ਉਹ ਕਹਿੰਦਾ ਮੈਂ ਲੁੱਟ ਕੇ ਖਾ ਜਾਂ, ਉਹ ਕਹਿੰਦਾ ਮੈਂ ਲੁੱਟ ਕੇ ਖਾ ਜਾਂ। ਤੇ ਜਿਹੜੇ ਪੁਰਾਣੀ ਪਾਰਟੀਆਂ ਦੇ ਸੀ, ਜਿਨ੍ਹਾਂ ਨੇ ਮਤਲਬ ਕਾਂਗਰਸ ਵੀ ਛੱਡੀ, ਅਕਾਲੀ ਦਲ ਵੀ ਛੱਡਤਾ, ਅੱਜ ਅਸੀਂ ਆਜ਼ਾਦ ਹੋ ਗਏ ਆ ਜੀ। ਅੱਜ ਉਹ ਆਜ਼ਾਦ ਹੋ ਗਏ ਨੇ। ਕੀ ਕੈਪਸ਼ਨ ਹੈ ਉਹਨਾਂ ਕੋਲ? ਕਿੱਥੋਂ ਲਿਆਉਣਗੇ, ਕਿੱਥੇ ਲਾਉਣਗੇ? ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਕਿਹੜੀ ਪਾਰਟੀ 'ਚ ਜਾਣਗੇ ਜੀ? ਭਾਜੀ, ਤੁਸੀਂ ਇਸ ਚੀਜ਼ ਦਾ ਮੈਨੂੰ ਧਿਆਨ ਕਰੋ, ਕਿੱਥੋਂ ਲਿਆਉਣਗੇ? ਭਾਰਤੀ ਜਨਤਾ ਪਾਰਟੀ ਸੈਂਟਰ 'ਚ ਆ। ਸਾਡੇ ਰਾਜ ਸਭਾ ਮੈਂਬਰ ਸਾਹਿਬ ਨਾਲ ਸਾਡੀ ਗੱਲ ਹੋਈ ਹੈ, ਕੱਲੀ ਕੱਲੀ ਚੀਜ਼ ਵਾਰਡ ਵਾਸਤੇ ਆਊਗੀ ਜੀ, ਕੱਲੀ ਕੱਲੀ ਚੀਜ਼ ਵਾਰਡ ਵਾਸਤੇ ਆਊਗੀ ਜੀ। ਔਰ ਮੈਂ ਫਿਰ ਤੋਂ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਮਨ ਅਰੋੜਾ ਜੀ ਦੇ ਆਸ਼ੀਰਵਾਦ ਦਾ ਹੱਥ ਰੱਖੋ, ਔਰ ਅਗਰ ਅਮਨ ਅਰੋੜਾ ਜੀ ਕੰਮ ਨਹੀਂ ਕਰਾਉਂਦੇ ਤੇ ਦੁਬਾਰਾ ਵੋਟ ਨਹੀਂ ਤੁਹਾਡੇ ਕੋਲ ਮੰਗਣ ਆਉਣਗੇ, ਇਹ ਮੈਂ ਵਿਸ਼ਵਾਸ ਦਵਾ ਕੇ ਜਾਨਾ ਜੀ।